ਇੱਟ ਵੀ ਵੇਖ ਇੰਨੀ ਕੁ ਰਹਿ ਗਈ ਆ। ਇੱਧਰ ਰੇਤਾ ਬਜਰੀ ਇਹ ਵੀ ਥੁੜ ਜਾਣੀ ਆ। ਇਹਦੇ ਅੱਜ ਪਤਾ ਲੱਗਣਾ, ਅੱਜ ਮਿਸਤਰੀ ਨੇ ਹੋਰ ਮੰਗਵਾਉਣੀ ਆ। ਇਹ ਤਾਂ ਸਮਝ ਗਏ ਵੀ ਇਹਦੇ ਵਿੱਚ ਸਰ ਜਾਣਾ ਵਾ, ਸਰਨਾ ਸੁਰਨਾ ਨਹੀਂ ਆ। ਤੇ ਮਿਸਤਰੀ ਪਾਉਂਦੇ ਹੁੰਦੇ ਭੜਥੂ, ਪਰ ਮੈਨੂੰ ਕੀ, ਆਪੇ ਮੋਤਬਾਰੀ ਚੁੱਕੀ ਆ ਇਹਨੇ, ਆਪੇ ਨਮਾਉਂਦੀ ਫਿਰੇ ਹੁਣ। ਹਾਂ, ਮੈਂ ਜਾ ਕੇ ਟੌਰ ਨਾ ਬਾਵਾਂ ਫਿਰ ਜਾ ਕੇ। ਚੱਲ ਇਹ ਆ ਵੀ ਕੰਧਾਂ ਕੁੰਧਾਂ ਕੱਟਤੀਆਂ ਨਾ। ਇੱਕ ਗੱਲ ਹੈਗੀ ਆ, ਜੇ ਲੱਗੇ ਨਾ ਦਿਹਾੜੀ ਤੇ, ਫਿਰ ਇਹਨਾਂ ਕੁੱਖ ਨਹੀਂ ਕਰਨਾ। ਆਹ ਤੇ ਠੇਕੇ ਤੇ ਲੱਗੇ ਆ ਨਾ, ਤੇ ਕੰਮ ਮਿੰਟੋ ਮਿੰਟੀ ਖਿੱਚਦਾ ਹੀ। ਇਹ ਸੁੱਖ ਹੁੰਦਾ ਠੇਕੇ ਤੇ। ਚੱਲ ਇਹ ਵੀ ਕੰਮ ਤੇ ਟਾਈਮ ਨਾਲ ਨਿਬੜ ਗਿਆ ਨਾ, ਉਦਾਂ ਐਵੇਂ ਦੋ ਮਹੀਨੇ ਨਾ ਵੜੇ ਰਹਿਣਾ। ਲੈ ਵੀ ਮੁੰਡੇ ਲੱਗੇ ਆ।
ਹਾਂਜੀ ਹਾਂਜੀ।
ਚੱਲ ਵਧੀਆ ਵਧੀਆ ਹੈ।
ਹਾਂਜੀ।
ਰੱਖੋ ਖਿੱਚ ਕੇ ਕੰਮ ਇਦਾਂ ਹੈ।
ਹਾਂਜੀ ਹਾਂਜੀ।
ਤੇ ਚਾਹ ਚੂਹ ਪੀਤੀ ਕਿ ਨਹੀਂ?
ਹਾਂਜੀ ਹਾਂਜੀ, ਪੀਤੀ ਜੇ।
ਚੱਲ ਫੇਰ ਠੀਕ ਆ ਭਰਾ। ਚੱਲ ਪਾਣੀ ਪੂਣੀ ਪੀਣਾ ਇਹਨੂੰ ਮਾਰ ਦੋ ਆਵਾਜ਼ ਹੈ।
ਠੀਕ ਜੇ।
ਆਹੋ।
ਕਿੱਦਾਂ ਚਾਹ ਕਹਿਣ ਦੇ, ਇਹਦੇ ਪਾਣੀ ਦਾ ਘੁੱਟ ਨਹੀਂ ਪੁੱਛਿਆ। ਲੜਾਈ ਇੱਥੇ ਚੌਵੀ ਘੰਟੇ ਨੀ ਮੁੱਕਦੀ।
ਤੇ ਪੂਜਾ, ਮੇਰੀ ਗੱਲ ਸੁਣ, ਉਹ ਤੂੰ ਤੇ ਮਜ਼ੇ ਨਾਲ ਚੜ ਕੇ ਬੈਠੇ ਤੇ ਬੈਠੀ ਆ। ਉਹ ਸਭ ਮਿਸਤਰੀ ਲੱਗੇ ਆ, ਰੋਟੀ ਪਾਣੀ ਵੀ ਬਣਾਉਣਾ ਉਹਨਾਂ ਲਈ, ਸਬਜ਼ੀ ਸੁਬਜ਼ੀ ਬਣਾ ਲਓ। ਮੁੜ ਕੇ ਤੈਨੂੰ ਪਤਾ ਹੀ ਹੈ, ਮਿਸਤਰੀਆਂ ਨੂੰ ਟਾਈਮ ਨਾਲ ਨਾ ਦੇ ਰੋਟੀ ਤੇ ਘਰ ਘਰ ਜਾਣਾ, ਗੱਲਾਂ ਕਰਨੀਆਂ ਫਿਰ ਉਹਨਾਂ ਕਿੱਦਾਂ ਦੀਆਂ ਬੁਰੀਆਂ ਇਹਨਾਂ ਦੀਆਂ।
ਤੇ ਕੋਈ ਗੱਲ ਨਹੀਂ, ਰੋਟੀ ਪਾਣੀ ਕਿਹੜਾ ਮੇਰੇ ਸਿਰ ਤੇ ਹੀ ਟਿਕਿਆ ਵਾ? ਡਈ ਆ ਇੱਕ ਜਣੀ ਰੋਟੀ ਪਾਣੀ ਬਣਾਉਣ ਤੇ ਦੂਜੀ ਉਹਨਾਂ ਨੇ ਲਾਡਲੀ ਨੂੰ ਤੇ ਭੇਜਿਆ ਉੱਥੇ ਹਿਸਾਬ ਕਿਤਾਬ ਕਰਨ ਨੂੰ। ਬਥੇਰੀਆਂ ਚੰਗੀਆਂ ਭਲੀਆਂ ਉਹ ਕੰਮ ਕਰਨ ਨੂੰ। ਨਾਲੇ ਮੈਨੂੰ ਨੀ ਲੋੜ ਹੈਗੀ ਹੁਣ ਕੰਮ ਕਰਨ ਦੀ, ਜਦੋਂ ਹਿਸਾਬ ਕਿਤਾਬ ਸਾਰਾ ਆਪ ਕਰ ਸਕਦੀ ਆ ਤੇ ਕੀ ਗੱਲ, ਉਹਦੇ ਕੋਲ ਰੋਟੀ ਪਾਣੀ ਨੀ ਪੱਕਦਾ ਹੈਗਾ?
ਚੱਲ ਠੀਕ ਆ, ਉਹ ਇੱਕ ਦੂਜੇ ਦੇ ਹੱਥ ਦੇ ਵਟਾ ਦੋ। ਤੈਨੂੰ ਪਤਾ ਚਾਰ ਪੰਜ ਬੰਦੇ ਆ, ਰੋਟੀ ਬਣਾਉਣੀ ਕਿਹੜਾ ਸੌਖੀ ਆ? ਉਹ ਬੰਦੇ ਦੇ ਇਕੱਲੇ ਦੀ ਰੋਟੀ ਬਣਦੀ ਔਖੀ ਆ। ਹੈਂ।
ਤੇ ਵਿਪਨ, ਜਦੋਂ ਵਿਆਹ ਤੇ ਇੰਨੇ ਇੰਨੇ ਪ੍ਰਾਹੁਣੇ ਆਉਂਦੇ ਸੀ, ਹੈਂ, ਕੰਮਾਂ ਕਾਰਾਂ ਵਾਲੇ ਵੀ ਸਾਰੇ ਲੱਗਦੇ ਸੀ, ਉਦੋਂ ਤੇ ਮੈਂ ਕੱਲੀ ਰੋਟੀ ਬਣਾਉਂਦੀ ਨਹੀਂ, ਮੇਰੇ ਨਾਲ ਤੇ ਕਦੀ ਕਿਸੇ ਨੇ ਹੱਥ ਵਟਾਇਆ ਨਹੀਂ ਸੀ, ਮੇਰੇ ਤੇ ਤੇ ਕਿਸੇ ਨੂੰ ਤਰਸ ਨਹੀਂ ਸੀ ਆਉਂਦਾ। ਤੁਹਾਨੂੰ ਬੜਾ ਹੋਣ ਡਿਆ ਹੁਣ ਵੀ ਇਹ ਚਾਰ ਜਣੇ ਲੱਗ ਗਏ ਤੇ ਕਿੱਡੀ ਕੁ ਆਖਰ ਆ ਗਈ ਆ।
ਉਹ
ਚੌਂ ਬੰਦਿਆਂ ਦੀ ਰੋਟੀ ਕਿਤੇ ਬਹੁਤ ਗਾੜੀ ਉਹ ਤੇ ਹਲਵਾਈ ਡਾਏ ਆ ਜਿਹੜਾ ਬਹੁਤ ਆ।
ਚੱਲ ਪੂਜਾ, ਮੇਰੀ ਗੱਲ ਸੁਣ, ਐਵੇਂ ਜਿੱਦਾਂ ਨਹੀਂ ਕਰੀ ਜਾਂਦੀ ਚੰਗਾ, ਜਿੱਦਾਂ ਨਾ ਘਰ ਵਿੱਚ ਨਾ ਸਿਆਪੇ ਪੈਂਦੇ ਆ, ਠੀਕ ਆ? ਤੇ ਨਾਲੇ ਬਾਹਰ ਆਏ ਬੰਦੇ ਤਮਾਸ਼ਾ ਨਾ ਲਾਓ ਐਵੇਂ। ਉਹ ਨਾ ਸੁਣ, ਉਹਨਾਂ ਕੰਨੀ ਗੱਲ ਪਈ ਤੇ ਉਹਨੇ ਕਹਿਣਾ ਇਹ ਤੇ ਸਾਰਾ ਟੱਬਰ ਆਪੇ ਲੜਦਾ ਰਹਿੰਦਾ ਵਾ ਤੇ ਸਾਨੂੰ। ਉਹ
ਮੈਨੂੰ ਕੀ ਲੋੜ ਆ ਤਮਾਸ਼ਾ ਲਾਉਣ ਦੀ? ਨਾਲੇ ਤੁਹਾਨੂੰ ਸਾਰੀ ਚੰਗੀ ਭਲੀ ਗੱਲ ਦਾ ਪਤਾ ਵਾ ਤੇ ਤੁਸੀਂ ਤੇ ਜਾਣ ਕੇ ਉਹ ਗੱਲ ਦਾ ਬਖੇੜਾ ਬਣਾਉਣ ਡਏ ਹੋ। ਤੁਹਾਨੂੰ ਕਿਸੇ ਨੇ ਕਿਹਾ ਆ ਵੀ ਰੋਟੀ ਪਾਣੀ ਕਰਨਾ ਹੈ ਜਾਂ ਉਹਨੂੰ ਕਹਿ ਜਾ ਕੇ ਜਾਂ ਕੁਛ? ਸਾਡੇ ਨਾਲ ਨਾ ਕੋਈ ਗੱਲ ਨਾ ਕੋਈ ਬਾਤ, ਤੇ ਤੁਸੀਂ ਐਵੇਂ ਆਪਣੇ ਕਲੇਸ਼ ਪਾਈ ਜਾਣ ਡੇ ਜੇ। ਕਰ ਲੱਗੀਆਂ ਰਹਿਣ ਦੋ ਉਹਨੂੰ, ਜੋ ਕਰਦੀਆਂ ਕਰੀ ਜਾਣ ਦੋ। ਨਾਲੇ ਉਹਨੂੰ ਬੜਾ ਚਾਅ ਆ ਨਾ ਵੀ ਮੈਂ ਸਾਰਾ ਕੁਛ ਕਰ ਲੈਣਾ ਵਾ, ਮੈਨੂੰ ਸਾਰੀ ਜਾਚ ਆ।
ਹੁਣ ਜਾਣ ਡਈ ਆ ਨਾ ਦਿਹਾੜੀ ਤੇ ਮਿਸਤਰੀ ਚਾਰ ਚਾਰ ਪੰਜ ਪੰਜ ਗੇੜੇ ਭੇਜਦੇ ਆ, ਕਦੀ ਭੈਣ ਜੀ ਇਹ ਨਟ ਲੈ ਆਓ ਤੇ ਕਦੀ ਇਹ ਰੇਤਾ ਮੁੱਕ ਗਈ ਆ, ਉਹ ਪੈਪ ਟੁੱਟ ਗਿਆ ਸੀ, ਹੁਣ ਉਹਨੂੰ ਪੈਪ ਲੈਣ ਭੇਜਿਆ ਉਹਨਾਂ ਨੇ।
ਦਿਹਾੜੀ ਤੇ ਨਹੀਂ ਹੈਗੀ ਹੋਈ ਐਡੀ, ਉਹ ਨਿਆਣੀ ਨਾ ਸਮਝ, ਬੰਦੇ ਠੇਕੇ ਤੇ ਲਾਏ ਆ, ਠੇਕੇ ਤੇ ਕੰਮ ਚੱਲਣ ਡਿਆ ਵਾ।
ਤੇ ਕੋਈ ਗੱਲ ਨੀ, ਠੇਕੇ ਤੇ ਲਾਇਆ ਤੇ ਇਹਦੀਆਂ ਤਾਂ ਦੌੜਾਂ ਕਢਾਉਣ ਡਏ ਆ ਨਾ ਨਾਲ। ਕੋਈ ਚੀਜ਼ ਮੰਗ ਮੁੱਕ ਜਾਂਦੀ ਆ ਤੇ ਉਸੇ ਵੇਲੇ ਆਰਡਰ ਮਾਰ ਦਿੰਦੇ ਆ ਅਗਲੇ, ਲੈ ਆਓ ਭੈਣ ਜੀ ਜਾ ਕੇ।
ਉਹ ਦੌੜਾ
ਭੈਣ ਜੀ ਹੁਣ ਭਾਜੀ ਨੂੰ ਤੇ ਕਹਿ ਨਹੀਂ ਸਕਦੀ, ਹੁਣ ਆਪ ਹੀ ਜਾਣਾ ਪੈਂਦਾ ਨਾ, ਨਾਲੇ ਇਹਨੂੰ ਪਤਾ ਕਿੱਦਾਂ ਲੱਗੂਗਾ।
ਹੁਣ ਪੂਜਾ ਤੈਨੂੰ ਪਤਾ ਕੰਮ ਤੇ ਕਰਨੇ ਪੈਂਦੇ ਫਿਰ। ਹੁਣ ਮਿਸਤਰੀ ਨੇ ਕਿਤੇ ਕੋਈ ਕੋਈ ਚੀਜ਼ ਮੰਗਾਉਣੀ ਹੋਵੇ ਤੇ ਫਿਰ ਘਰ ਦੇ ਬੰਦੇ ਕੋਲ ਮੰਗਾਉਣੀ, ਹੁਣ ਗੁਆਂਢੀਆਂ ਥੋੜੀ ਮੰਗਾਉਣੀ ਆ।
ਆਹ ਤੇ ਸਾਡਾ ਵੀ ਤੇ ਜਲੂਸ ਉਹ ਦੱਬ ਕੇ ਕੱਢਣ ਹੀ ਡਈ ਆ ਨਾਲ। ਮੂੰਹ ਮੱਥੇ ਲੱਗਦੇ ਬੰਦੇ ਆ, ਪਿੰਡ ਦੇ ਸਾਰੇ ਬੰਦੇ ਆ। ਅਗਲਿਆਂ ਨੇ ਕਹਿਣਾ ਆਪ ਉਹ ਸਾਰਾ ਕੰਮ ਲੈ ਕੇ ਤੇ ਤੁਰੀ ਫਿਰਨ ਡਈ, ਆਪ ਜਾਣ ਡਈ ਆ ਤੇ ਬੰਦਾ ਘਰ ਬੈਠਾ ਵਾ। ਕਿੰਨੀ ਬੇਇੱਜ਼ਤੀ ਹੁੰਦੀ ਐ ਇਹ ਚ। ਉਹਨੂੰ ਆਪਣੇ ਆਪ ਨੂੰ ਸ਼ਰਮ ਆਉਂਦੀ ਹੈਗੀ।
ਚੱਲ ਕਰਨੇ ਮਰਜ਼ੀ ਆਪਣੀ, ਸਾਨੂੰ ਕੀ ਆ, ਜਾ ਵਟਾ ਦੇ ਹੱਥ ਉਹਦਾ।
ਜਾਓ ਤੁਸੀਂ ਆਪਣਾ ਕੰਮ ਕਰੋ ਜਾ ਕੇ, ਹੱਥ ਵਟਾ ਦੇ ਇੱਥੇ। ਇਹਨੂੰ ਬੜੀ ਫਿਕਰ ਹੁੰਦੀ ਹੈ ਇੱਕ, ਜਿੱਦਾਂ ਇਹਨੂੰ ਬਹੁਤ ਗਾੜੀ ਉਹ ਨੋਟ ਗਿਣ ਗਿਣ ਕੇ ਫੜਾਉਣ ਡਈ ਆ ਨਾ। ਹੱਥ ਵਟਾ ਦੇ, ਵਟਾ ਦੇ ਜਾ ਕੇ, ਮੇਰੇ ਕੋਲ ਤੇ ਹੁੰਦਾ ਨੀ ਕੁੱਖ ਵੀ, ਮੈਂ ਨੀ ਕਰਨਾ ਹੈਗਾ ਹੁਣ। ਇਹਨੂੰ ਪਤਾ ਕਿੱਦਾਂ ਲੱਗੂਗਾ ਤੇ ਇਕੱਲੇ ਦੇ ਸਿਰ ਤੇ ਕੰਮ ਕਿੱਦਾਂ ਛੱਡੀਦਾ ਵਾ। ਲੱਗੀ ਰਹਿਣ ਦੇ, ਆਪੇ ਥੱਕ ਹਾਰ ਕੇ ਜਦੋਂ ਬਹਿ ਜਾਏਗੀ ਨਾ, ਜਦੋਂ ਕਹੇਗੀ ਨਾ ਮੇਰੇ ਹੱਥ ਖੜੇ ਜੇ, ਮੇਰੇ ਕੋਲ ਨੀ ਹੁਣ ਕੋਈ ਕੰਮ ਹੁੰਦਾ, ਫੇਰ ਵੇਖਾਂਗੇ। ਡਈਆਂ ਰਹਿਣ ਦੇ ਇਹਨਾਂ ਨੂੰ ਦੋਵਾਂ ਨੂੰ। ਕਦੇ ਰਮਾਨ ਕਰੋ, ਇੱਥੇ ਰੈਸਟ ਕਰੋ, ਇੱਥੇ ਕੀ ਬੱਲੇ ਬੱਲੇ ਚੋਂ ਮੈਂ ਕੀ ਲੈਣਾ ਵਾ।
ਲੈ, ਚਾਹ ਵੀ ਬਣ ਗਈ ਆ। ਚਾਹ ਵੀ ਉਹਨਾਂ ਹੁਣ ਮੁੰਡਿਆਂ ਨੇ ਪੀ ਲੈਣੀ ਵਿਚਾਰੇ ਪੀਣਾ। ਤੇ ਇਹ ਮੈਨੂੰ ਪਤਾ ਨਹੀਂ ਲੱਗਦਾ ਵੀ ਇਹ ਦੋਵੇਂ ਜਾਣੀਆਂ ਕਾਹਦੀਆਂ ਸਰੀਕੇਬਾਜ਼ੀ ਕਰਦੀਆਂ ਈ। ਉਹ ਜਿਹੜੀ ਆ ਉਹ ਸਮਾਨ ਲੈਣ ਚੱਲ ਚੱਲ ਜਾਂਦੀ ਆ। ਆ ਵੱਡੀ ਵੀ ਨਾ ਜਿੱਦ ਕਰਕੇ ਤੇ ਇਹ ਵੀ ਨਹੀਂ ਉੱਠਦੀ ਹੈ ਵੀ ਆਪਣੀ ਨਹਾ ਨੂਹ ਕੇ ਸਿਰ ਸੁਰ ਵਾਹ ਕੇ ਵਿਹਲੀ ਮੰਜੇ ਤੇ ਬੈਠੀ ਓ। ਇਹਨਾਂ ਨੂੰ ਬੰਦਾ ਪੁੱਛੇ ਵੀ ਮੈਨੂੰ ਅਹਿਸਾਨ ਵਾ, ਮੈਂ ਚੰਗੀ ਗੁੱਲ ਕੁੜੀ ਆ, ਮੈਨੂੰ ਕਦੀ ਇੱਧਰ ਸਬਜ਼ੀ ਵੱਲ, ਕਦੀ ਚਾਹ ਪਾਣੀ ਵੱਲ, ਕਦੀ ਡ- ਉੱਧਰ ਡਾਹ ਦਿੰਦੀਆਂ। ਪਰ ਉਹ ਹੁਣ ਕੀ ਕਰਾਂ, ਬਗਾਨੇ ਬੰਦੇ ਡੇ ਈ ਓ। ਉਹਨਾਂ ਵਿਚਾਰਿਆਂ ਦਾ ਕੀ ਕਸੂਰ ਵਾ? ਉਹਨਾਂ ਤੇ ਸਾਰਾ ਦਿਨ ਲੱਗੇ ਰਹਿਣਾ, ਉਹਨਾਂ ਤੇ ਭੁੱਖ ਲੱਗਣੀ ਆ। ਉਹਨਾਂ ਨੂੰ ਤਾਂ ਟਾਈਮ ਸਿਰ ਰੋਟੀ ਸਬਜ਼ੀ ਸਭ ਕੁਝ ਚਾਹੀਦਾ ਵਾ। ਸ਼ਰਮ ਤੇ ਇਹਨਾਂ ਨੂੰ ਚਾਹੀਦੀ ਆ ਵੀ ਅਸੀਂ ਜਰਾ ਬਾਜ਼ੀਆਂ ਨਾ ਕਰੀਏ। ਉਹ ਬਗਾਨੇ ਮੁੰਡੇ ਡਏ ਵਿਚਾਰੇ ਕੰਮ ਕਰਨ ਤੇ ਫਿਰ ਕਹਿਣਾ ਬਾਹਰ ਗੱਲ ਨਿਕਲਦੀ ਆ ਤੇ ਗੱਲ ਨਿਕਲਦੀ ਨਿਕਲ ਹੀ ਜਾਂਦੀ ਆ। ਉਹਨਾਂ ਨੇ ਵੀ ਕਹਿਣਾ ਵੀ ਉਹ ਮਾਤਾ ਨੂੰ ਕੰਮ ਡਾਈ ਰੱਖਦੀਆਂ ਵਾ ਤੇ ਆਪ ਇੱਕ ਜਣੀ ਇੱਧਰ ਉੱਧਰ ਚਲ ਜਾਂਦੀ ਸਮਾਨ ਲੈਣ, ਤੇ ਵੱਡੀ ਜਿਹੜੀ ਵੱਡੀ ਜਿੱਦਬਾਜ਼ੀ ਕਰਕੇ ਪਈ ਰਹਿੰਦੀ ਆ। ਮੇਰਾ ਕੀ ਜਾਂਦਾ ਵਾ, ਜਲੂਸ ਤੇ ਇਹਨਾਂ ਦਾ ਨਿਕਲਣ ਡਿਆ ਵਾ। ਮੈਂ ਤੇ ਜਿੰਨਾ ਚਿਰ ਹੱਡ ਪੈਰ ਚੱਲਦੇ ਮੈਂ ਤੇ ਕਰੀ ਜਾਣਾ ਮਾੜਾ ਮੋਟਾ ਕਿ ਚੱਲ ਲੜਾਈ ਨਾ ਪਵੇ, ਕਲਾ ਨਾ ਪਵੇ ਕਿਸੇ ਤਰ੍ਹਾਂ। ਕਲਾ ਤੋਂ ਡਰਦੀ ਮੈਂ ਡਈ ਰਹਿੰਦੀ ਆ ਵੀ ਚੱਲ ਕਿਸ ਤਰ੍ਹਾਂ ਕਿਸ ਤਰ੍ਹਾਂ ਇਹ ਕੰਮ ਨੇਪਰੇ ਚੜ ਜੇ ਮਿਸਤਰੀਆਂ ਦਾ। ਇਹ ਮਿਸਤਰੀ ਡ ਇਹਨਾਂ ਨੂੰ ਇਹ ਸ਼ੌਂਕ ਹੀ ਆ ਵੀ ਮਿਸਤਰੀ ਡਾਉਂਦਾ, ਇਹਨਾਂ ਨੀ ਪਤਾ ਵੀ ਇਹਨਾਂ 'ਚ ਭੱਜ ਨੱਸ ਵੀ ਬੜੀ ਹੁੰਦੀ ਆ। ਅਗਲੇ ਨੂੰ ਟਾਈਮ ਸਿਰ ਪਾਣੀ ਪਾਣੀ ਧਾਣੀ ਵੀ ਦੇਣਾ ਵਾ, ਚਾਹ ਪਾਣੀ ਵੀ ਬਣਾ ਕੇ ਦੇਣਾ, ਦਾਲ ਸਬਜ਼ੀ ਵੀ, ਕੂਰੇ ਥੋੜੇ ਕੇ ਫੁਲਕੇ ਵੀ ਚਾਰ ਲਾਉਣੇ ਪੈਂਦੇ ਆ।
ਚਲੋ ਕਰਦੀ ਜਿੰਨਾ ਚਿਰ ਹੁੰਦਾ। ਕਹਿਣਾ ਤੇ ਇਹਨਾਂ ਨੂੰ ਮੈਂ ਘੜੀ ਘੜੀ ਹੈ ਨਹੀਂ ਵੀ ਤੁਸੀਂ ਕੁਛ ਕਰੋ, ਇਹਨਾਂ ਨੂੰ ਕਿਹੜਾ ਦੀਦਾ ਨੀਗਾ ਵੀ ਅਸੀਂ ਘਰ ਕੰਮ ਕਰਨਾ, ਇੰਨਾ ਕੰਮ ਹੁੰਦਾ ਵਾ। ਸਵੇਰੇ ਦੋ ਟਿੱਕੀਆਂ ਲਾ ਕੇ ਚੱਲ ਮੇਰੇ ਭਾਈ, ਉਹ ਵੀ ਕੁੜੀ ਤੋਰ ਕੇ ਆਰਾਮ ਨਾਲ ਬਹਿ ਜਾਂਦੀ ਹੈ ਵੀ ਮੇਰੀਆਂ ਮੇਰਾ ਕੰਮ ਨਿਬੜ ਗਿਆ, ਮੇਰੀਆਂ ਦੋ ਟਿੱਕੀਆਂ ਲੱਥ ਗਈਆਂ। ਆਹ ਨਹੀਂ ਪਤਾ ਵੀ ਆਹ ਸਾਰਾ ਦਿਨ ਜਿਹੜਾ ਇਹ ਕਿੰਨੇ ਕਰਨਾ ਵਾ। ਚੱਲ ਬਣ ਜਾਣੀ ਸਬਜ਼ੀ ਹੁਣ, ਮਗਰੇ ਮੈਂ ਦੋ ਫੁਲਕੇ ਲਾ ਦੇਣੇ, ਆਟਾ ਗੁੰਨ ਕੇ ਰੱਖਿਆ ਵਾ। ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਟਾਈਮ ਸਿਰ ਰੋਟੀ ਦਊਂਗੀ, ਉਹ ਤਾਂ ਭੱਜ ਭੱਜ ਕੇ ਉਹਨਾਂ ਦਾ ਜਲੂਸ ਨਿਕਲ ਜਾਂਦਾ ਵਾ। ਸਾਰਾ ਦਿਨ ਸਰੀਰ ਭੰਨਦੇ, ਉਹਨਾਂ ਤੋਂ ਰੋਟੀ ਖਾਣੀ ਖਾਣੀ ਆ। ਰੋਟੀ ਬਦਲੇ ਤੇ ਨਾਲੇ ਅਗਲੇ ਡੇ ਢਿੱਡ ਬਦਲੇ ਤੇ ਲੱਗੇ ਰਹੇ, ਉਹਨਾਂ ਨੂੰ ਢਿੱਡੋਂ ਹੀ ਲੈਣਾ ਇਹਨਾਂ, ਰੋਟੀ ਚਾਹ ਨਹੀਂ ਟਾਈਮ ਨਾਲ ਦੇਣਾ ਤੇ ਕੀ ਫਾਇਦਾ ਵਾ। ਚੰਗਾ ਇਹਨੂੰ ਘਰ ਘਰ ਇਹਨਾਂ ਦਾ ਜਲੂਸ ਨਿਕਲੂ, ਫਿਰ ਪਤਾ ਲੱਗੂ। ਹੁਣ ਤੇ ਇਸ ਤਰ੍ਹਾਂ ਹੀ ਬੜੀਆਂ ਖੁਸ਼ ਵਾ, ਉਹ ਵੀ ਬੜੀ ਖੁਸ਼ ਵਾ ਵੀ ਮੈਂ ਲੰਮੀ ਪਈ ਟੌਰ ਦੇ ਨਾਲ ਮਾਤਾ ਡਈ ਕੰਮ ਕਰਨ।
ਇੰਨਾ ਬੜਾ ਵਾ ਕਿ ਟਾਈਮ ਨਾਲ ਆ ਗਈ। ਉੱਥੇ ਤੇ ਕਿਤੇ ਵਾਰੇ ਨਹੀਂ ਆਉਣ ਦਿੰਦਾ ਤੇ ਕਰਨਾ ਬੰਦੇ ਨੇ ਕੀ ਹੈ? ਇੱਕ ਆਹ ਹੀ ਪਤਾ ਨਹੀਂ ਕਿੰਨਾ ਕੁ ਕੰਮ ਹਲੇ ਰਹਿੰਦਾ ਵਾ। ਉਦਣ ਇਹਨਾਂ ਚੰਗਾ ਭਲਾ ਕਿਹਾ ਸੀ ਕਿ ਇੱਕ ਵਾਰੀ ਭੈਣ ਜੀ ਸਮਾਨ ਲਿਆ ਦਿਓ ਤੇ ਸਾਰਾ ਕੰਮ ਕੰਪਲੀਟ ਹੋ ਜਾਣਾ। ਹੁਣ ਕਦੇ ਆਹ ਰਹਿ ਗਿਆ, ਕਦੇ ਉਹ ਰਹਿ ਗਿਆ, ਮੇਰੀਆਂ ਤੇ ਲੱਤਾਂ ਰਹਿ ਗਈਆਂ। ਕਦੇ ਆਹ ਕੰਮ ਕਰ ਤੇ ਕਦੇ ਉਹ ਕਰ ਇਹਨਾਂ ਦਾ। ਬੜੀ ਜਾਨ ਦੁਖੀ ਕਰਤੀ ਆ। ਕਹਿ ਦਿੰਦੇ ਨਾ ਮਿਸਤਰੀ ਲਾਉਣੇ, ਮਿਸਤਰੀ ਲਾਉਣੇ, ਪਰ ਮਿਸਤਰੀ ਤਾਂ ਮੱਤ ਮਾਰ ਕੇ ਰੱਖ ਦਿੰਦੇ ਆ। ਇਹਦਾ ਚੰਗਾ ਭਲਾ ਕੰਮ ਕਰਨਾ ਸੀ। ਉਦਣ ਆਂਦੇ ਨਹੀਂ ਭਾਈ ਸਾਨੂੰ ਇੰਨੇ ਬੋਰੇ ਸੀਮਟ ਲਿਆ ਦਿਓ, ਏਦਾਂ ਲਿਆ ਦਿਓ, ਝੱਟ ਨਿਬੜ ਜਾਣਾ। ਹੁਣ ਪਤਾ ਨਹੀਂ ਕਿੱਥੇ ਸੀਮਟ ਸਾਰਾ ਲਾ ਛੱਡਿਆ ਵਾ ਤੇ ਸਮਝ ਨਹੀਂ ਆਉਣ ਡਈ ਕੋਈ। ਖਰਚੇ ਤੇ ਖਰਚਾ ਹਲੇ ਲੈਂਟਰ ਹੀ ਪਿਆ ਈ ਤੰਤਰਾ ਡੇਢ ਦੋ ਲੱਖ ਲੱਗ ਵੀ ਚੱਲਿਆ। ਪਰ ਇੱਕ ਗੱਲ ਹੀ ਪੰਮ, ਆਹ ਕੰਮ ਤੋਂ ਵਧੀਆ ਕੀਤਾ ਵਾ, ਜਿਹੜੇ ਬਿੱਲ ਨਾਲ ਹੀ ਬਣਾ ਲਿਆਉਂਦੀ। ਜੇ ਮੈਂ ਉਦਾਂ ਬਿੱਲ ਲਿਆਂਦੀ ਨਾ ਬਣਾ ਕੇ ਤੇ ਜਵਾਨ ਨੇ ਕਹਿਣਾ ਮੈਨੂੰ ਸੈਂਡ ਕਰ ਦੇ, ਉਸੇ ਹਿਸਾਬ ਨਾਲ ਇਹਨੇ ਪੈਸੇ ਦੇਣੇ ਆ। ਤੇ ਇੰਨਾ ਚੰਗਾ ਵਾ ਕਿ ਉਹਨੂੰ ਕਹਿ ਕੇ ਨਾ ਸੀਮਟ ਵਾਲੇ ਨੂੰ ਤੇ ਵੱਧ ਲਿਖਵਾ ਲੈਣੀ। ਜੇ ਵੱਧ ਨਾ ਨਾ ਲਿਖਵਾਉਂਦੀ ਤੇ ਕੋਈ ਫਾਇਦਾ ਨਹੀਂ ਹੋਣਾ। ਆਹ ਤੇ ਚੱਲ ਇੰਨਾ ਵਾ, ਪੰਜ ਚਾਰ ਪੰਜ ਹਜ਼ਾਰ ਹੀ ਵੱਧ ਲਿਖਦੇ ਤਾਂ ਵੀ ਕੋਈ ਗੱਲ ਨਹੀਂ। ਹੁਣ ਮੰਨਿਆ ਵਾ ਕਿ ਤਿੰਨ ਸੌ ਨੱਬੇ ਰੁਪਏ ਬੋਰਾ ਆਉਂਦਾ ਸੀਮਟ ਦਾ, ਤੇ ਜੇ ਮੈਂ ਉੱਥੇ ਰੌਲਾ ਰੱਪਾ ਪਾ ਕੇ ਤੇ ਕਰਵਾ ਹੀ ਲਿਆ ਤਿੰਨ ਸਾਢੇ ਤਿੰਨ ਸੌ ਤੇ ਉਹ ਕਿੰਨਾ ਫਾਇਦਾ ਹੋਇਆ ਵਾ। ਪਰ ਮੈਂ ਸਾਬੇ ਨੂੰ ਥੋੜਾ ਦੱਸਣਾ ਕਿ ਮੈਂ ਇੰਨਾ ਘੱਟ ਕਰਵਾ ਲਿਆ। ਰੁਪਈਆ ਚਾਰ ਪੰਜ ਹਜ਼ਾਰ ਬਚ ਜਾਂਦਾ, ਇੰਨਾ ਹੀ ਬੜਾ। ਆ ਲੈ ਤਾਂ ਰੁਪਈਆ ਪੰਦਰਾਂ ਸੌ ਬਚ ਗਿਆ ਨਾ ਮੇਰਾ, ਇਹ ਮੇਰੇ ਤੇ ਕਿਸੇ ਕੰਮ ਆਊਗਾ ਨਾ, ਮੈਂ ਤਾਂ ਕੋਈ ਚੀਜ਼ ਬਣਾਉਂਗੀ ਵਿੱਚੋਂ। ਬਾਕੀ ਰਹੀ ਗੱਲ ਬਿੱਲ ਦੀ, ਤੇ ਬਿੱਲ ਆਪੇ ਇਹਨਾਂ ਨੂੰ ਸੈਂਡ ਕਰ ਦੂੰਗੀ। ਚੱਲ ਪਹਿਲਾਂ ਪਰਸ ਸਾਂਭ ਲਾ, ਹੁਣੇ ਆ ਜਾਣਾ ਮਾਤਾ ਨੇ ਜਸੂਸੀ ਕਰਨ ਵਾਸਤੇ।
ਏਦਾਂ ਕਰਦੀ ਹਾਂ, ਪਰਸ ਇੱਥੇ ਰੱਖ ਦਿੰਦੀ ਹਾਂ। ਪਹਿਲਾਂ ਵੇਖਾਂ ਭਲਾ ਕਿ ਮਾਤਾ ਕਰਨ ਕੀ ਡਈ ਆ, ਕੋਈ ਸਬਜ਼ੀ ਪਾਣੀ ਬਣਾਉਣ ਡਈ ਕਿ ਜਾਂ ਓਦਾਂ ਬੈਠੀ ਆ। ਹੋਰ ਨਾ ਵੀ ਕੰਮ ਨੂੰ ਕਰਨਾ ਪਵੇ, ਪਹਿਲਾਂ ਸਾਰਾ ਬਾਹਰ ਦਾ ਕਰਕੇ ਤੇ ਬਾਅਦ ਚ ਘਰ ਕਰਨਾ ਪਵੇ। ਵੇਖਦੀ।
ਮੈਂ ਜਰਾ ਕੁ ਮੁੰਡਿਆਂ ਨੇ ਚਾਹ ਮੰਗਣ ਡਿਆ ਪੈਣਾ, ਇੱਕ ਵਾਰ ਕੱਪ ਕੁੱਪ ਧੋ ਕੇ ਰੱਖ ਭਾਵੇਂ ਇੱਕ ਰੁਪਿਆਲ ਦਿੱਤੀ ਚਾਹ, ਹੁਣ ਕੱਪ ਧੋ ਕੇ ਮੈਂ ਕਿਹਾ ਫੇਰ ਉਹਨੇ ਜਰਾ ਕੁ ਨੂੰ ਮੰਗਣੀ ਚਾਹ, ਤੇ ਚੱਲ ਕੱਪ ਕੋ ਭਾਂਡੇ ਧੁੱਪੇ ਹੁੰਦੇ ਆ ਨਾ, ਤੇ ਛੇ ਚਾਹ ਫੇਰ ਛੇਤੀ ਨਾਲ ਪਾ ਦੇਈਦੀ ਘੁੱਟ।
ਮੰਮੀ ਚਾਹ ਬਣਾਈ ਆ? ਤੇ ਮੰਮੀ ਬਣਾ ਲਈ ਸਬਜ਼ੀ?
ਹਾਂ ਭਾਵੇਂ ਬਣਾ ਲਈ, ਲਾ ਲਿਆ ਤੜਕਾ ਆਲੂ ਗੋਭੀ ਨੇ।
ਅੱਛਾ, ਗੋਭੀ ਬਣਾਈ ਆ।
ਆਹੋ ਆਹੋ ਮਾਸਾ ਕੁ ਤੁਸੀਂ ਚੱਲ।
ਚਲੋ ਵਧੀਆ ਕੀਤਾ। ਤੇ ਮੰਮੀ ਮੇਰੀ ਗੱਲ ਸੁਣੋ, ਤੁਸੀਂ ਕਾਹਤੋਂ ਡੇ ਹੋ ਸਬਜ਼ੀ ਬਣਾਉਣ?
ਹਾਂ
ਤੁਸੀਂ ਦੀਦੀ ਨੂੰ ਕਹਿਣਾ ਸੀ, ਉਹ ਵੀ ਤੇ ਵਿਹਲੇ ਬੈਠੇ, ਉਹਨੂੰ ਤੜਕਾ ਲਾ ਲੈਣਾ ਸੀ।
ਭਾਵੇਂ ਉਹ ਪਈ ਸੀ ਅੰਦਰ ਆਪਣੇ ਫੋਨ ਦੇ ਨਾਲ ਲੱਗੀ, ਫਿਰ ਮੈਂ ਹੁਣ ਘੜੀ ਘੜੀ ਕੀ ਆਖਣਾ ਹੁੰਦਾ, ਉਹ ਵੀ ਸਮਝਦਾਰ, ਉਹਨੂੰ ਪਤਾ ਤਾਂ ਹੈਗਾ ਕਿ ਮੈਂ ਮਾੜਾ ਮੋਟਾ ਰਸੋਈ 'ਚ ਵੜਨਾ, ਬੰਦੇ ਲੱਗੇ ਆ।
ਵੇਖ ਲਓ ਮੰਮੀ, ਇਹਨੂੰ ਇੰਨਾ ਨੀ ਪਤਾ ਕਿ ਘਰ ਦਾ ਹੀ ਕੰਮ ਹੋਣ ਡਿਆ ਵਾ, ਇੰਨੀਆਂ ਜਿੱਦਾਂ ਬਾਜ਼ੀਆਂ ਚੰਗੀਆਂ ਵਾ। ਜੇ ਹੁਣ ਉਧਰ ਮੈਂ ਗਈ ਤੇ ਇਹ ਸੋਚਦੀ ਕਿ ਫੇਰੇ ਤੋਰੇ ਵਾਲਾ ਕੰਮ ਕਰਨ ਡਈ, ਤੇ ਉਹ ਕਿਤੇ ਸੌਖਾ ਵਾ ਕੰਮ ਕਰਨਾ? ਤੇ ਹੁਣ ਪੰਜ ਛੇ ਜਣੇ ਇੱਥੇ ਡੇ ਤੇ ਤੁਸੀਂ ਇਕੱਲੇ ਕਿਉਂ ਖਪਣ ਡੇ ਹੋ?
ਚੱਲ ਪੰਮਾ, ਬੰਦੇ ਡੇ ਮਿਸਤਰੀਆਂ ਸਾਹਮਣੇ ਨਾ ਰੌਲਾ ਥੋੜਾ ਪਾ ਕੇ ਵਿਖਾਲਣਾ ਹੁੰਦਾ, ਆਪਣੇ ਘਰ ਦਾ ਜਲੂਸ ਨਿਕਲਦਾ ਵਾ।
ਮੰਮੀ ਆਪ ਹੀ ਦੱਸਣ ਡੇ ਦੀਦੀ ਵੀ ਮਿਸਤਰੀਆਂ ਨੂੰ, ਜਿਹੜਾ ਕੰਮ ਮੈਂ ਕਰਦੀ ਭੱਜ ਨੱਸਦਾ ਉਹ ਕਰਨ, ਉਹ ਵੀ ਨੀ ਫਿਰ ਇਹਨਾਂ ਕੋਲ ਹੋਣਾ। ਹੁਣ ਮੈਂ ਤੇ ਰੁਪਈਆ ਰੁਪਈਏ ਦਾ ਹਿਸਾਬ ਨਾਲ ਹਿਸਾਬ ਕਿਤਾਬ ਕਰਨ ਡਈ ਆ।
ਚੱਲ ਕੋਈ ਨੀ।
ਕੱਲੀ ਕੱਲੀ ਚੀਜ਼ ਮੈਂ ਬਿੱਲ ਤੇ ਲਿਖੀ ਆ, ਤੇ ਮੈਂ ਸਾਰੀਆਂ, ਜੇ ਤੁਸੀਂ ਵੀ ਪਰਚੀਆਂ ਵੇਖਣੀਆਂ ਹੋਣਗੀਆਂ ਨਾ ਤੇ ਵੇਖ ਲਿਓ, ਬਾਕੀ ਮੈਂ ਸਭ ਨੂੰ ਸੈਂਡ ਕਰ ਦੇਣ ਲੱਗੀ ਆ।
ਆਹੋ ਨਹੀਂ ਤੂੰ ਹਿਸਾਬ ਕਿਤਾਬ ਆਪਣਾ ਲਿਖ ਕੇ ਰੱਖੀ, ਹਿਸਾਬ ਕਿਤਾਬ 'ਚ ਨਾ ਕੋਈ ਗਲਤੀ ਹੋਵੇ ਮੁੜ ਕੇ ਰੌਲਾ ਨਾ ਪਵੇ।
ਨਹੀਂ ਨਹੀਂ, ਹਿਸਾਬ ਕਿਤਾਬ ਚ ਨਹੀਂ ਮੈਂ ਨਾ ਗਲਤੀ ਮੈਂ ਹੋਣ ਦਿੰਨੀ ਆ।
ਆਹੋ ਤੇ ਸਮਾਨ ਵੀ ਚਾਹੀਦਾ ਚੰਗਾ ਵੇਖ ਕੇ ਲੈ ਕਰ ਲੈਣੀ ਨਹੀਂ ਤੇ ਫਿਰ।
ਮੰਮੀ ਸਾਰਾ ਬੜਾ ਵਧੀਆ ਸਮਾਨ ਵਾ, ਸੀਮੈਂਟ ਉਹਨਾਂ ਨੇ ਕਿਹਾ ਸੀ ਵਾਟਰਪ੍ਰੂਫ ਲਿਆਉਣ ਵਾਸਤੇ, ਉਹ ਵੀ ਲਿਆਂਦਾ ਵਾ।
ਆਹੋ
ਜੋ ਜੋ ਉਹਨਾਂ ਨੇ ਕਿਹਾ ਸੀ ਨਾ ਸਾਰਾ ਸਮਾਨ ਲਿਆਂਦਾ ਵਾ, ਤੇ ਜਾ ਕੇ ਮੈਂ ਮਿਸਤਰੀ ਦੀ ਗੱਲ ਵੀ ਕਰਵਾਤੀ।
ਆਹੋ
ਤੁਹਾਨੂੰ ਪਤਾ ਇਹੋ ਜਿਹਾ ਕੰਮ ਮੈਂ ਸਾਰਾ ਕਰ ਲੈਂਦੀ ਆ, ਤੇ ਫਾਲਤੂ ਰੁਪਈਆ ਨਹੀਂ ਮੈਂ ਕੋਈ ਵੀ ਜਾਣਦੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੇ ਬਚਾਉਂਗੀ, ਜਾੜਦੀ ਨਹੀਂ ਕੋਈ ਵੀ।
ਚੱਲ ਕੋਈ ਨੀ ਪੰਮਾ। ਚੱਲ ਠੀਕ ਹੈ, ਚੰਗਾ ਹੀ ਆ। ਮੈਂ ਕਿਹਾ ਚੱਲ ਰੋਟੀ ਤੋਂ ਕਾਹਨੂੰ ਐਵੇਂ ਬੋਲ ਬੁਲਾਰਾ ਬੋਲਦਾ ਬੰਦਾ ਬੁਰਾ ਲੱਗਦਾ, ਕਿਹੜਾ ਲਿੱਸਾ ਹੋ ਜਾਂਦਾ।
ਆਹੋ।
ਤੇ ਮੈਂ ਸਬਜ਼ੀ ਬਣਾਤੀ, ਇੱਕ ਵਾਰ ਚਾਹ ਬਣਾਤੀ ਹੈ ਨਾ, ਪਿਆਲਤੀ ਉਹਨਾਂ ਨੂੰ ਦੋ ਵਾਰ ਨੂੰ।
ਤੇ ਮੰਮੀ ਇਹ ਕਿਹੜਾ ਇੱਕ ਦੋ ਦਿਨ ਦਾ ਕੰਮ ਆ, ਤੁਹਾਨੂੰ ਪਤਾ ਕਿ ਹਲੇ ਮਹੀਨਾ ਲੰਘ ਜਾਣਾ ਵਾ। ਤੇ ਜੇ ਮਾੜਾ ਮੋਟਾ ਕਰੂਗੀ ਤਾਂ ਅਕਸਰ ਨੂੰ ਜੋ ਵੀ ਬਣਨ ਡਿਆ ਵਾ, ਇਹਨਾਂ ਨੇ ਨਹੀਂ ਇੱਥੇ ਰਹਿਣਾ।
ਕੋਈ ਗੱਲ ਨੀ। ਆਹੋ ਚੱਲ ਕੋਈ ਗੱਲ ਨੀ ਪੰਮਾ, ਹਵਾ ਜੀ ਦੀ ਬਣਦੀ ਗੈਸ
ਤੇ ਤੇ ਉਹੀ ਗੱਲ ਆ ਨਾ ਕਿ ਦੀਦੀ ਕੋਈ ਜਰਿਆ ਨਹੀਂ ਜਾਣ ਡਿਆ ਵੇਖ ਕੇ ਕਿ ਬਣਾਉਣ ਦੇ, ਕੋਈ ਪੈਸਾ ਵੀ ਨਹੀਂ ਕੋਈ ਦੇਣਾ, ਕੁਛ ਨਹੀਂ। ਜਾਂ ਤਾਂ ਉਹਨੇ ਵਿਪਨ ਭਾ ਕੋਈ ਡਿਆ ਪੈਸਾ ਦੇਣ, ਕੋਈ ਹਿਸਾਬ ਕਿਤਾਬ ਕਰਨ ਡਿਆ ਵਾ। ਹਿਸਾਬ ਕਿਤਾਬ ਵੀ ਸਾਰਾ ਸਾਬੇ ਨੇ ਕਰਨਾ, ਤਾਂ ਮੰਮੀ ਪੈਸਾ ਧੇਲਾ ਵੀ ਉਹਨੇ ਦੇਣਾ ਵਾ, ਤੇ ਕਮ ਸੇ ਕਮ ਘਰ ਦੇ ਵਿੱਚ ਕੰਮ ਕਰਨ।
ਚੱਲ ਪੰਮਾ ਵਿਪਨ ਨੂੰ ਕੀ ਕਹਿਣਾ ਹੁਣ ਮੈਂ, ਨਾਲੇ ਹੁਣ ਕਮਾਉਣ ਤੋਂ ਉਹ ਬਾਹਰ ਗਿਆ ਵਿਪਨ ਦਾ ਤੇ ਚੱਲ ਖਰਚਾ ਹੀ ਚੱਲਣ ਡਿਆ ਵਾ। ਕੁੜੀ ਵੀ ਸਕੂਲ ਜਾਂਦੀ, ਬੜੇ ਖਰਚੇ ਹੁੰਦੇ ਨਿੱਕੇ ਨਿੱਕੇ। ਰਹੀ ਕੰਮ ਦੀ ਗੱਲ, ਕੰਮ ਤੋਂ ਨਾ ਤੁਸੀਂ ਰੌਲਾ ਨਾ ਪਾਇਓ, ਕੰਮ ਤੋਂ ਕੰਮ ਮੈਂ ਆਪੇ ਕਰ ਲੈਨੀ ਆ। ਰੋਟੀਆਂ ਹੁਣ ਚਾਰ ਫੁਲਕੇ ਰਹਿ ਗਏ ਬਸ, ਉਹਨਾਂ ਨੇ ਕਿਹੜੇ ਦੋ ਦੋ ਫੁਲਕੇ ਖਾਂਦੇ ਵਿਚਾਰੇ।
ਚਲੋ ਕੋਈ ਗੱਲ ਨਹੀਂ, ਲਾ ਦਿੰਨੀ ਮੈਂ।
ਆਹੋ ਤੇ ਚੱਲ ਲਾ ਲਈ ਜੇ ਲਾ ਲਾਉਣੇ ਹੋਣਗੇ, ਨਹੀਂ ਤੇ ਫਿਰ ਮੈਂ ਲਾ ਲੈਣੀ, ਕੋਈ ਗੱਲ ਨੀ, ਸਬਜ਼ੀ ਬਣ ਲੈਣ ਤੇ ਮੈਂ ਲਾ ਲੈਣੀ ਆ।
ਨਹੀਂ ਜਾਓ ਤੁਸੀਂ ਘੜੀ ਉਹ ਧੁੱਪੇ ਬਹੋ, ਮੰਜੇ ਤੇ ਰੈਸਟ ਕਰੋ, ਤੇ ਮੈਂ ਕਰ ਲੈਣਾ, ਹੁਣ ਮੈਂ ਆ ਗਈ ਆਂ। ਮੇਰੇ ਹੁੰਦੇ ਨਾ ਤੁਸੀਂ ਟੈਨਸ਼ਨ ਲਿਆ ਕਰੋ।
ਚੱਲ ਠੀਕ ਆ ਫਿਰ ਹੈਂ।
ਹਾਂ ਜਾਓ।
ਧਿਆਨ ਨਾ ਕਰੀ ਹੁਣ ਕੋਈ, ਵੇਖ ਲਈ ਲੂਣ ਮਿਰਚ ਇੱਕ ਵਾਰ।
ਕੋਈ ਨੀ ਕੋਈ ਨੀ, ਜਾਓ।
ਹਾਂ।
ਇਹਦੇ ਕੋਲ ਸੁਣ ਲਓ, ਧਿਆਨ ਨਾ ਕਰੀ, ਲੂਣ ਮਿਰਚ ਨਾ ਵੱਧ ਘੱਟ ਹੋ ਜੇ। ਜੇ ਲੂਣ ਮਾਸਾ ਵੱਧ ਪੈ ਜਾਊ ਤਾਂ ਕੀ ਉਹਨਾਂ ਨੂੰ ਗੋਲੀ ਵੱਜ ਚੱਲੀ। ਪਖੰਡ ਕਰਦੀ ਫਿਰਦੀ ਆ ਕਿ ਤੂੰ ਉਹਨੂੰ ਕਹਿ ਕੋਈ ਕੰਮ ਵਾਸਤੇ। ਥੱਕੀ ਹਾਰੀ ਮੈਂ ਉੱਥੋਂ ਆਈ ਤੇ ਆਉਂਦਿਆਂ ਸਾਰੀ ਹੁਣ ਰੋਟੀਆਂ ਲਾਉਣ ਲੱਗ ਪਾ। ਵਿਹਲੀ ਆ ਮੈਂ ਗੜੀ ਰੋਟੀਆਂ ਲਾਉਣ। ਇਹ ਮਹਾਰਾਣੀ ਵੀ ਕਿਤੇ ਮੈਂ ਨਾਲ ਪਲੰਘ ਤੇ ਬੈਠੀ ਆ। ਕੋਈ ਨੀ, ਰੋਟੀਆਂ ਤਾਂ ਮੈਂ ਵੀ ਨਹੀਂ ਲਾਉਂਦੀ, ਮੈਂ ਵੀ ਇਹਨੂੰ ਹੀ ਡਾਉਂਦੀ ਆ, ਫਿਕਰ ਨਾ ਕਰੇ। ਕੀ ਪਖੰਡ ਕਰਦੀ ਫਿਰਨ ਡਈ। ਵਿਹਲੀ ਮੈਂ ਲੂਣ ਮਿਰਚ ਵਾਸਤੇ। ਦੀਦੀ, ਹਾਂ ਏਦਾਂ ਬੈਠੇ ਬੈਠੇ ਸੁੱਤੇ ਤੁਸੀਂ, ਕੀ ਕਰ ਰਾਤ ਸੁੱਤੇ ਨੀ?
ਨਹੀਂ ਪੰਮ, ਓਦਾਂ ਹੀ ਨਾ ਅੱਖ ਜਿਹੀ ਲੱਗ ਗਈ ਸੀ ਤੇ ਮੈਂ ਇੱਥੇ ਨੀਂਦ ਆ ਗਈ ਸਗੋਂ।
ਠੀਕ ਆ, ਠੀਕ ਆ।
ਹੋ ਆਈ ਤੂੰ?
ਹਾਂਜੀ, ਮੈਂ ਤੇ ਹੋ ਆਈ ਆ।
ਅੱਛਾ।
ਸ਼ਹਿਰ ਜਾਣਾ ਦੀਦੀ ਕਿਹੜਾ ਸੌਖਾ ਵਾ, ਮੱਤ ਵੱਜ ਜਾਂਦੀ।
ਹਾਂ।
ਤੁਹਾਡੇ ਸਾਹਮਣੇ ਉਦਣ ਮਿਸਤਰੀਆਂ ਨੇ ਚੰਗਾ ਭਲਾ ਕਿਹਾ ਸੀ ਕਿ ਪੰਜਾਹ ਬੋਰੇ ਸੀਮਟ ਦੇ ਲਿਆ ਦਿਓ ਤੇ ਆਹ ਚਾਰ ਸੈਂਕੜੇ ਰੇਤ ਰੂਤ ਲਿਆ ਦਿਓ ਤੇ ਤੁਹਾਡਾ ਲੈਟਰਿਨ ਬਾਥਰੂਮ ਕੰਪਲੀਟ ਹੋ ਜਾਣਾ।
ਆਹ। ਹਾਂ।
ਤੇ ਪਤਾ ਨੀ ਕੀ ਹਿਸਾਬ ਕਿਤਾਬ ਸੀ, ਉਹ ਤਾਂ ਸਾਰਾ ਮੈਨੂੰ ਲੱਗਦਾ ਨੀਹਾਂ 'ਚ ਚਲ ਗਿਆ। ਲੈਂਟਰ ਤਾਂ ਫੇਰ ਤੁਹਾਡੇ ਸਾਹਮਣੇ ਹੁਣ ਕਿੰਨੇ ਬੋਰੇ ਲਿਆਉਣੇ ਪਏ ਆ ਤੇ ਮੱਤ ਵੱਜ ਗਈ।
ਲੈ।
ਖਰਚੇ ਦਾ ਪਤਾ ਨੀ ਲੱਗਣ ਡਿਆ ਕੁੱਖ ਤੇ।
ਆਹੋ, ਏਦਾਂ ਹੀ ਹੁੰਦਾ ਹੁੰਦਾ ਭਾਵੇਂ ਜਦੋਂ ਕੰਮ ਛੇੜ ਲਈਏ ਨਾ, ਪਹਿਲਾਂ ਮਿਸਤਰੀ ਕੁਛ ਦੱਸਦੇ ਹੁੰਦੇ ਆ ਤੇ ਮੁੜ ਕੇ ਨਿਕਲਦਾ ਕੁਛ ਹੁੰਦਾ ਵਾ। ਪਹਿਲਾਂ ਇਹ ਕਹਿ ਦਿੰਦੇ ਆ ਨਹੀਂ ਲੱਖ 'ਚ ਹੀ ਸਰ ਜਾਣਾ ਵਾ, ਮੁੜ ਕੇ ਦੋ ਢਾਈ ਨੂੰ ਪਹੁੰਚਾ ਦਿੰਦੇ ਹੁੰਦੇ ਆ।
ਤੇ ਹੋਰ ਹਾਏ, ਤੁਹਾਡੇ ਸਾਹਮਣੇ ਆ ਦੋ ਲੱਗ ਗਿਆ ਵਾ।
ਆਹੋ ਤੇ ਫੇਰ।
ਤਾਂ ਮੇਰਾ ਸਿਰ ਪਾਟਣ ਡਿਆ ਪਿਆ ਇੰਨੀਆਂ ਟੈਨਸ਼ਨਾਂ ਲੈ ਲੈ ਕੇ। ਇਸੇ ਕਰਕੇ ਦੀਦੀ ਮੰਮੀ ਨੂੰ ਕਿਹਾ ਸੀ ਕਿ ਮੰਮੀ ਮੇਰੇ ਕੋਲ ਨਹੀਂ ਇਹ ਕੰਮ ਹੋਣੇ, ਤੁਹਾਨੂੰ ਪਤਾ ਮੈਂ ਕਿਹੜੇ ਕਿਤੇ ਉੱਥੇ ਇਹੋ ਜਿਹੇ ਕੰਮ ਕੀਤੇ ਸੀ। ਤੇ ਮੰਮੀ ਨੂੰ ਚੰਗਾ ਭਲਾ ਮੈਂ ਕਿਹਾ ਕਿ ਮੰਮੀ ਵਿਪਨ ਭਾਜੀ ਨੂੰ ਦਿਓ ਸਾਰੀ ਜ਼ਿੰਮੇਵਾਰੀ। ਸਭ ਜੋ ਕਹਿੰਦਾ ਕਹਿਣ ਦੇ ਆ, ਸਭ ਤਾਂ ਉੱਥੇ ਡਿਆ ਸੀ ਕਹਿਣ। ਸਭ ਨੂੰ ਕੀ ਪਤਾ ਕਿ ਹੁਣ ਪੰਮ ਡਈ ਆ ਸਮਾਨ ਲਿਆਉਣ ਕਿ ਵਿਪਨ ਭਾਜੀ ਲਿਆਉਣ ਡੇ ਆ। ਤੇ ਆਹ ਸਿਰਦਰਦੀ ਮੈਨੂੰ ਇੰਨੀ ਦਿੱਤੀ ਤੇ ਜੇ ਉਹੀ ਹੁਣ ਵਿਪਨ ਭਾਜੀ ਇਹੋ ਜਿਹਾ ਕੰਮ ਕਰਦੇ ਰੇਤ ਬਜਰੀ ਦਾ, ਨਾਲੇ ਦੀਦੀ ਜਿਹੜਾ ਇੱਟ ਇਹਨਾਂ ਨੇ ਵੇਖ ਲਿਆਉਣੀ, ਸੀਮਟ ਸੂਮਟ ਬੰਦਿਆਂ ਨੇ ਜਿਹੜਾ ਕੰਮ ਕਰ ਲੈਣਾ ਉਹ ਜਨਾਨੀਆਂ ਥੋੜਾ ਕਰ ਲੈਣਾ ਵਾ। ਇੰਨਾ ਮੱਥਾ ਮੰਮੀ ਨਾਲ ਮਾਰਿਆ, ਪਰ ਪਤਾ ਨੀ ਕੀ ਗੱਲ ਆ ਮੰਮੀ ਦੀ ਮਰਜ਼ੀ। ਨਹੀਂ ਪੰਮ ਤੂੰ ਹੀ ਕਰ ਜਿਹੜਾ ਕੰਮ ਕਰਨਾ।
ਨਹੀਂ, ਮੰਮੀ ਨੇ ਤੈਨੂੰ ਕਿਹਾ ਵਾ?
ਤੇ ਹੋਰ ਤੁਹਾਡੇ ਸਾਹਮਣੇ ਹੁਣ ਮੌਸਮ ਦਾ ਫਰਕ ਪੈ ਗਿਆ, ਸਿਆਲੀ ਦਿਨ ਵਾ, ਹੱਥ ਝੜ ਜਾਂਦੇ ਕਿਤੇ ਸਕੂਟਰੀ ਚਲਾਉਣ ਲੱਗੇ ਤੇ ਦਿਨ ਦੇ ਦੋ ਦੋ ਫੇਰੇ ਵੀ ਹਰਚੋਵਾਲ ਜਾਣਾ ਪੈਣ ਡਿਆ ਵਾ। ਤੁਹਾਨੂੰ ਇਸੇ ਕਰਕੇ ਤੇ ਡਈ ਆ ਮੈਂ ਆਪਣੀ ਜਾਨ ਨੂੰ ਰੋਣ ਕਿ ਜਿਹੜਾ ਕੰਮ ਵਿਪਨ ਭਾਜੀ ਨੇ ਕਰ ਲੈਣਾ ਉਹਨਾਂ ਨੇ ਹੀ ਕਰ ਲੈਣਾ ਸੀ ਨਾ। ਨਾਲੇ ਅਗਲੇ ਬੰਦੇ ਕੀ ਆਖਣਗੇ, ਉਹਨਾਂ ਨੇ ਕਹਿਣਾ ਘਰ ਬੰਦਾ ਹੈਗਾ ਵਾ ਤੇ ਜਨਾਨੀ ਭੱਜੀ ਫਿਰਨ ਡਈ। ਕਦਰ ਵੇਲਾ ਜਾਣ ਕੇ ਮੇਰਾ ਘਟਾਉਣ ਡੇ ਨਾ ਮੰਮੀ, ਨਾਲੇ ਤੁਹਾਡੀਆਂ ਨਜ਼ਰਾਂ 'ਚ ਮੈਨੂੰ ਬੁਰੇ ਬਣਾਉਣ ਡਈ ਤੇ ਨਾਲੇ ਮਿਸਤਰੀਆਂ ਸਾਹਮਣੇ।
ਨਹੀਂ ਪੰਮ, ਬੁਰਿਆਂ ਕਾਹਦਾ ਬਣਨਾ ਵਾ ਤੂੰ? ਮੈਨੂੰ ਵੀ ਦਿਖਣ ਹੀ ਡਿਆ ਆ ਕੀ ਹੋਣ ਡਿਆ ਵਾ, ਮੈਨੂੰ ਸਾਰਾ ਪਤਾ ਲੱਗਣ ਡਿਆ ਕੀ ਕੁਛ ਚੱਲਣ ਡਿਆ ਘਰ 'ਚ। ਪਹਿਲਾਂ ਨਹੀਂ ਕਦੀ ਏਦਾਂ ਹੋਇਆ ਹੈਗਾ, ਪਰ ਚੱਲ ਕੋਈ ਗੱਲ ਨਹੀਂ, ਜੇ ਮੰਮੀ ਨੂੰ ਏਦਾਂ ਲੱਗਦਾ ਵਾ ਵੀ ਤੂੰ ਜ਼ਿੰਮੇਵਾਰੀ ਜ਼ਿਆਦਾ ਵਧੀਆ ਨਿਭਾ ਸਕਦੀ ਹੈ ਤਾਂ ਕੋਈ ਨਹੀਂ, ਤੂੰ ਨਿਭਾਈ ਜਾ, ਕੋਈ ਗੱਲ ਨਹੀਂ। ਅਸੀਂ ਦੱਸ ਤੇਰੇ ਨਾਲ ਕੋਈ ਨਾਰਾਜ਼ ਥੋੜਾ ਹੋਣ ਡੇ ਆ।
ਨਾਲੇ ਸਾਰਾ ਐਵੇਂ ਲਿਖ ਲੁਖ ਲਊਂਗੀ, ਨਾਲ ਪਤਾ ਲੱਗ ਜਾਂਦਾ ਬੰਦੇ ਨੂੰ।
ਹੈ ਤਾਂ ਸਹੀ। ਨਹੀਂ, ਪਰਚੀਆਂ ਦੀਦੀ ਮੈਂ ਕੱਲੀ ਕੱਲੀ ਲਿਖੀ ਐ, ਸਾਰਾ ਹਿਸਾਬ ਕਿਤਾਬ ਲਿਖ ਕੇ। ਮੈਂ ਤਾਂ ਅੱਗੇ ਮੰਮੀ ਨੂੰ ਕਹਿ ਰਹੀ ਤੁਸੀਂ ਵੀ ਪਰਚੀਆਂ ਵੇਖਣੇ ਤੇ ਵੇਖ ਲਓ ਸਾਰੇ ਜਾਣੇ ਬਿਓ ਤੇ ਤੁਹਾਨੂੰ ਮੈਂ ਵਿਖਾਲ ਦੂੰਗੀ ਪਰਚੀਆਂ।
ਆਹੋ ਨਹੀਂ ਨਹੀਂ ਵਧੀਆ ਕੀਤਾ ਤੂੰ ਸਾਰਾ ਲਿਖ ਲਿਆ ਤੇ।
ਰੁਪਈ ਪੌਣੇ ਦੋ ਲੱਖ ਲੱਗ ਗਿਆ।
ਨਹੀਂ ਨਹੀਂ ਬਾਬਾ, ਤੂੰ ਏਦਾਂ ਦੀਆਂ ਗੱਲਾਂ ਨਾ ਕਰ, ਸਾਨੂੰ ਨੀ ਪਰਚੀਆਂ ਵੇਖਣ ਦੀ ਲੋੜ ਹੈਗੀ ਤੇ ਨਾ ਹੀ ਵਿਪਨ ਨੂੰ ਲੋੜ ਵਾ। ਤੂੰ ਸਾਬੇ ਨੂੰ ਵਿਖਾ ਪਰਚੀਆਂ, ਠੀਕ ਆ? ਤੇ ਨਾਲੇ ਮੰਮੀ ਨੂੰ ਵਿਖਾਲ ਦੇ, ਇਹਨਾਂ ਦਾ ਭੁਲੇਖਾ ਨਿਕਲ ਜੂਗਾ ਵੀ ਖਰੇ ਪਤਾ ਨੀ ਵਿਪਨ ਨੇ ਕੀ ਕਰ ਆਉਣਾ ਸੀ ਤੇ ਕੀ ਨਹੀਂ।
ਆਹੋ ਨਹੀਂ, ਇਹ ਦੀਦੀ ਗੱਲ ਚਲੋ ਤੁਹਾਡੀ ਸਹੀ ਹੈ ਤੇ ਪਰ ਨਾ ਇਹ ਤਾਂ ਕੋਈ ਬੰਦਾ ਪੁੱਛਿਆ ਹੀ ਜਾਣਦਾ ਵਾ। ਮੈਂ ਤਾਂ ਅੱਗੇ ਕਹਿੰਦੀ ਚੱਲ ਮਹੀਨਾ ਹੋਰ ਲੰਘ ਜਾਣਾ ਤੇ ਇੱਕੋ ਵਾਰੀ ਸਮਾਨ ਸਾਰਾ ਲਿਆਂਦਾ ਇਹ ਚੰਗਾ ਵਾ। ਘਰ ਦਸ ਹਜ਼ਾਰ ਦੀ ਚੀਜ਼ ਕਿਤੇ ਵੀਹ ਹਜ਼ਾਰ ਦੀ ਚੀਜ਼, ਤੇ ਉੱਥੇ ਕਿਤੇ ਰੇਟ ਕਰਨਾ ਸੌਖਾ ਵਾ? ਅੰਤਰਾ ਇੰਨਾ ਇੰਨਾ ਮਹਿੰਗਾ ਰੇਟ ਦੱਸਦੇ, ਅਗਲੇ ਸੋਚਦੇ ਜਨਾਨੀ ਇਹਨੂੰ ਕਿਹੜੀ ਕੋਈ ਸਮਝ ਆਉਣੀ ਆ। ਤੇ ਜੇ ਮੈਂ ਵਿਪਨ ਭਾਜੀ ਨੂੰ ਮੈਂ ਸੋਚਿਆ ਸੀ ਨਾਲ ਲੈ ਜਾਊਂ, ਤੇ ਜੇ ਮੈਂ ਨਾਲ ਕੱਢਦੇ ਮੰਮੀ ਨੇ ਮੈਨੂੰ ਸਿਰੇ ਮਨਾ ਕਰਤਾ। ਮੰਮੀ ਕਹਿੰਦੀ ਜਿੱਥੇ ਜਾਣਾ ਤੂੰ ਆਪੇ ਜਾਣਾ, ਸਾਰਾ ਹਿਸਾਬ ਕਿਤਾਬ ਤੂੰ ਆਪੇ ਕਰਕੇ ਆਉਣਾ ਵਾ, ਕਿਸੇ ਦੇ ਹੱਥ ਚਾਬੀ ਨਹੀਂ ਦੇਣੀ। ਮੰਮੀ ਕਹਿੰਦੀ ਉਹ ਤੇ ਘਰ ਬੈਠਾ ਵਾ, ਕਿਹੜਾ ਕੁਛ ਕਮਾਉਣ ਡਿਆ ਵਾ, ਉਹਨੂੰ ਕੀ ਪਤਾ ਕਿ ਪੈਸੇ ਕਿੱਦਾਂ ਬਣਦੇ ਕਿੱਦਾਂ ਨਹੀਂ ਬਣਦੇ। ਤੁਸੀਂ ਫੇਰ ਕਹਿਣਾ ਕਿੱਦਾਂ ਦੀ ਗੱਲ ਕਰਨ ਡਈ। ਮੰਮੀ ਆਂਦੀ ਆ ਕਿ ਆਦਮੀ ਤੇ ਤੇਰਾ ਹੀ ਕਮਾਉਣ ਡਿਆ ਵਾ ਨਾ, ਤੇ ਉਹ ਰਾਤ ਦਿਨ ਮਿਹਨਤ ਕਰਨ ਡਿਆ ਉੱਥੇ, ਤੇ ਪੈਸਾ ਤੂੰ ਆਪਣੇ ਹਿਸਾਬ ਨਾਲ ਵਰਤੇਂਗੀ ਤੇ ਚੰਗੀ ਰਹੇਂਗੀ।